ਦੋ ਗੱਡੀਆਂ ਦੇ ਵਿੱਚ ਆਏ ਕਾਤਲਾਂ ਦੇ ਵੱਲੋਂ ਪਹਿਲਾਂ ਤਾਂ ਨੌਜਵਾਨ ਦਾ ਕਤਲ ਕੀਤਾ ਜਾਂਦਾ ਹੈ ਤੇ ਫਿਰ ਭੱਜਦੇ ਹੋਏ ਕਾਤਲਾਂ ਦੀ ਗੱਡੀ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਕਾਤਲ ਮੁੰਡੇ ਦੀ ਜਾਨ ਚਲੀ ਗਈ ਹੈ। ਮਾਮਲਾ ਹੁਸ਼ਿਆਰਪੁਰ ਦੇ ਗੜਦੀਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਭੱਜਣ ਵੇਲੇ ਕਾਤਲਾਂ ਦੇ ਵੱਲੋਂ ਜਲਦਬਾਜ਼ੀ ਦੇ ਵਿੱਚ ਪਹਿਲਾਂ ਇੱਕ ਵਕੀਲ ਦੀ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਇੱਕ ਟਰੈਕਟਰ ਟਰਾਲੀ ਦੇ ਵਿੱਚ ਜਾ ਵੱਜੀ ਹੈ, ਜਿਸ ਦੇ ਵਿੱਚ ਕਾਤਲ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਬਾਕੀ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਿ ਲੋਕਾਂ ਵੱਲੋਂ ਸਥਾਨਕ ਹਸਪਤਾਲ ਲਿਜਾਇਆ ਗਿਆ। ਤੇ ਇੱਕ ਚਸ਼ਮਦੀਦ ਦਾ ਕਹਿਣਾ ਹੈ ਕਿ ਮੈਨੂੰ ਬਾਹਰ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਉਹ ਬਾਹਰ ਭੱਜ ਕੇ ਆਇਆ ਤਾਂ ਵੇਖਿਆ ਕਿ ਗੱਡੀਆਂ ਦੀ ਜ਼ੋਰਦਾਰ ਟੱਕਰ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜ਼ਖਮੀਆਂ ਨੂੰ ਫਟਾਫਟ ਬਾਹਰ ਕੱਢਿਆ ਗਿਆ ਤੇ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਨੇਕੀ ਆ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਆਪਣੀ ਵਰਕਸ਼ਾਪ ਨਾਲ ਹੀ ਹੈ ਇੱਥੇ ਜਿੱਥੇ ਐਕਸੀਡੈਂਟ ਹੋਇਆ, ਮੁੰਡ ਵਰਕਸ਼ਾਪ ਆਪਣੀ।
ਭਾਜੀ,
ਰਾਤ ਕੀ ਹੋਇਆ ਸੀਗਾ ਰਾਤ?
ਰਾਤ ਤਕਰੀਬਨ ਹਨੇਰਾ ਜਦੋਂ ਹੋਇਆ ਸੀਗਾ, ਬਹੁਤ ਜ਼ੋਰ ਨਾਲ ਖੜਾਕਾ ਹੋਇਆ। ਜਦੋਂ ਮੈਂ ਆਪਣੀ ਵਰਕਸ਼ਾਪ ਤੋਂ ਨਿਕਲਿਆ ਤਾਂ ਮੈਂ ਨੱਠ ਕੇ ਇੱਥੇ ਆਇਆ ਤੇ ਉਹ ਜਦ ਨੂੰ ਮਰੂਤੀ ਤੇ ਇੱਕ ਗੱਡੀ ਆਪਣੀ ਫੇਸਟਾ ਫੋਰਡ ਦੀ, ਉਹ ਟਰਾਲੀ ਦੇ ਨਾਲ ਟਰੱਕ ਟਕਰਾ ਲਈ ਟਕਰਾ ਗਈਆਂ। ਤੇ ਉਸ ਤੋਂ ਬਾਅਦ ਮੈਂ ਮਨਜੋਤ ਪ੍ਰਧਾਨ ਨੂੰ ਫੋਨ ਕੀਤਾ, ਬਾਬਾ ਦੀਪ ਸਿੰਘ ਸੇਵਾਦਲ ਗੜ੍ਹਦੀਵਾਲ ਵਾਲਿਆਂ ਨੂੰ, ਵੀ ਐਂਬੂਲੈਂਸ ਲੈ ਕੇ ਆਓ। ਤੇ ਅਸੀਂ ਜਦ ਨੂੰ ਵਿੱਚੋਂ ਇੱਕ ਹਸਬੈਂਡ ਵਾਈਫ ਸੀਗੇ, ਨਾਲ ਉਹਨਾਂ ਦਾ ਬੱਚਾ ਸੀ ਪੰਜ ਛੇ ਸਾਲ ਦਾ, ਉਹਨਾਂ ਨੂੰ ਕੱਢਿਆ ਵਿੱਚੋਂ ਬੜੇ ਜ਼ੋਰ ਨਾਲ, ਤਾਂ ਕਿ ਬਿੰਗੀਆਂ ਕਰ ਕਰ ਕੱਢਿਆ। ਤੇ ਤਿੰਨ ਜਾਣੇ ਮੁੰਡੇ ਜਵਾਨ ਸੀਗੇ ਜਿਹੜੇ ਗੱਡੀ 'ਚ ਬੇਹੋਸ਼ ਪਏ ਸੀਗੇ, ਉਹਨਾਂ ਤਿੰਨਾਂ ਜਣਿਆਂ ਨੂੰ ਕੱਢ ਕੇ ਐਂਬੂਲੈਂਸ ਪਾ ਕੇ ਤੇ ਉਹਨਾਂ ਨੂੰ ਰੈਫਰ ਕੀਤਾ ਗਿਆ ਹਸਪੀਟਲ। ਐਕਸੀਡੈਂਟ ਬੜਾ ਭਿਆਨਕ ਸੀਗਾ ਤੇ ਇੱਥੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਜਿਹੜੇ ਨਾਲ ਸੀਗੇ, ਅਸੀਂ ਰਲ ਮਿਲ ਕੇ ਹੰਭਲਾ ਮਾਰ ਕੇ ਉਹਨਾਂ ਨੂੰ ਡਾਕਟਰਾਂ ਦੇ ਪਹੁੰਚਾਇਆ।
ਜਿਹੜੇ ਫੋਰਡ ਦੇ ਵਿੱਚ ਸੀ ਉਹਨਾਂ ਦੇ ਕੀ ਹਾਲਾਤ ਸੀਗੇ, ਕਿੰਨੀਆਂ ਕੁ ਸੱਟਾਂ ਸੀ?
ਹਾਲਾਤ ਤਿੰਨੇ ਹੀ ਬੱਚੇ ਮਤਲਬ ਜਿਹੜੇ ਜਵਾਨ ਸੀਗੇ ਮੁੰਡੇ, ਬੇਹੋਸ਼ ਸੀਗੇ ਤਿੰਨੇ, ਕੋਈ ਹੋਸ਼ ਨਹੀਂ ਕਰ ਰਿਹਾ ਸੀ। ਇੱਕ ਜ਼ਿਆਦਾ ਸੀਰੀਅਸ ਸੀ ਜਿਹਨੂੰ ਮੈਂ ਆਪਣੇ ਹੱਥੀਂ ਕੱਢਿਆ, ਉਹ ਮਤਲਬ ਬਿਲਕੁਲ ਕੋਈ ਹਿਲਜੁਲ ਨਹੀਂ ਕਰਦਾ ਸੀ, ਕੋਈ ਸਾਹ ਨਹੀਂ ਲੈਂਦਾ ਸੀ।
ਹੂੰ।
ਦੋ ਜਣੇ ਥੋੜ੍ਹੇ ਬਹੁਤੇ ਮਤਲਬ ਹੋਸ਼ ਸੀਗੇ ਜਿਹੜੇ ਬਿਲਕੁਲ।
ਜਿਹੜੀ ਉਹ ਵਕੀਲ ਦੀ ਫੈਮਿਲੀ ਸੀ ਮਰੂਤੀ ਗੱਡੀ 'ਚ, ਇਹ ਠੀਕ ਸੀਗੇ ਭਾਜੀ? ਸਾਰੇ ਠੀਕ ਨੇ?
ਨਹੀਂ, ਉਹਨਾਂ ਦੀ ਜਿਹੜੀ ਵਾਈਫ ਦੀ ਕੰਡੀਸ਼ਨ ਜ਼ਿਆਦਾ ਖਰਾਬ ਸੀਗੀ, ਮੂੰਹ ਮਾਂਹ ਪਾਟ ਗਿਆ ਸੀ ਤੇ ਲੱਤਾਂ ਮੇਰੇ ਹਿਸਾਬ ਨਾਲ ਇੱਕ ਲੱਤ ਉਹਨਾਂ ਦੀ ਟੁੱਟ ਗਈ ਸੀਗੀ, ਵੀ ਬਹੁਤ ਬਿਲਕ ਰਹੇ ਸੀ ਉਹ, ਸਿਹਤ 'ਚ ਵੀ ਭਾਰੇ ਸੀਗੇ, ਚੱਕ ਕੇ ਗੱਡੀ 'ਚ ਵੀ ਪਾਉਣਾ ਉਹਨਾਂ ਨੂੰ ਔਖਾ ਹੋਇਆ ਸੀਗਾ।
ਕਿੰਨੇ ਕੁ ਵਜੇ ਦੀ ਇਹ-
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਅਸ ਇਹ ਤਕਰੀਬਨ ਅੱਠ ਸਾਢੇ ਅੱਠ ਦੀ ਅੱਠ ਦੀ ਗੱਲਬਾਤ ਰਾਤ ਦੀ, ਹਨੇਰਾ ਕਾਫੀ ਹੋ ਗਿਆ ਸੀ।
ਕਿੰਨੇ ਕੁ ਵਜੇ ਦੀ ਭਾਜੀ ਗੱਲ ਹੈ? ਠੀਕ ਹੈ, ਓਕੇ।
ਐਸਐਚਓ ਗੁਰਸਾਹਿਬ ਸਿੰਘ ਗੜ੍ਹਦੀਵਾਲ ਨੂੰ ਮ, ਫੋਨ ਆਉਂਦਾ ਆ ਕਿ ਅੱਡੇ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਕੋਈ ਝਗੜਾ ਹੋ ਰਿਹਾ ਆ, ਤੇ ਮੈਂ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਇੱਥੋਂ ਗਏ ਔਰ ਜਾ ਕੇ ਦੇਖਿਆ ਕਿ ਅ, ਜਿਹੜੇ ਕੁੱਟਮਾਰ ਜਿਹੜਾ ਵੱਢ ਟੁੱਕ ਹੋ ਰਹੀ ਸੀ। ਅ, ਜਿੱਦਾਂ ਹੀ ਜਦ ਜਸਟ ਪਹੁੰਚੇ ਤੇ ਉਹ ਬੰਦੇ ਜਿਹੜੇ ਹੈਗੇ ਆ ਅ, ਨਵਜੀਤ ਸਿੰਘ, ਗੁਰਪ੍ਰੀਤ ਸਿੰਘ, ਗੌਰਵ, ਰਿੱਕੀ, ਨਵਜੋਤ, ਜਿਹੜੇ ਦੋਸ਼ੀ ਪਾਰਟੀ ਸੀ, ਇਹ ਗੱਡੀ ਦੇ ਵਿੱਚ ਫੋ- ਫੋਰਡ ਫਿਗੋ ਗੱਡੀ ਆ ਜਿਹੜੀ ਵਿੱਚ ਬਹਿ ਕੇ ਇੱਥੋਂ ਭੱਜ ਤੁਰੇ।
ਜਿਹਦਾ ਕਿ ਇੱਥੋਂ ਜਸਟ ਆ ਗੜਦੀਵਾਲ ਤੋਂ ਹੁਸ਼ਿਆਰਪੁਰ ਨੂੰ ਜਾਂਦਿਆਂ ਥੋੜ੍ਹੀ ਦੂਰ, ਇੱਥੋਂ ਕਰੀਬ ਅੱਧਾ ਕਿਲੋਮੀਟਰ ਦੂਰ ਜਾ ਕੇ ਉਹ ਇੱਕ ਪਹਿਲਾਂ ਓਵਰ ਸਪੀਡ ਹੋਣ ਦੇ ਕਰਕੇ ਇੱਕ ਪਹਿਲਾਂ ਉਹ ਅ, ਮਰੂਤੀ ਗੱਡੀ ਦੇ ਵਿੱਚ ਵੱਜੇ, ਜਿਹੜੀ ਕਿ ਇੱਕ ਐਡਵੋਕੇਟ ਸਾਹਿਬ ਦੀ ਦੱਸ ਰਹੇ ਆ, ਔਰ ਉਸ ਤੋਂ ਅਨਕੰਟਰੋਲ ਹੋ ਕੇ ਇੱਕ ਗੰਨੇ ਵਾਲੀ ਟਰਾਲੀ ਦੇ ਨਾਲ ਟਕਰਾਈ ਆ, ਜਿਹੜੀ ਕਿ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਈ ਆ। ਉਹਦੇ ਵਿੱਚੋਂ ਇੱਕ ਬੰਦੇ ਦੀ ਮੌਤ ਹੋ ਗਈ ਆ ਜੀ, ਜਿਹੜਾ ਰਿੱਕੀ ਆ, ਜਿਹੜਾ ਦੋਸ਼ੀ ਪਾਰਟੀ ਜੋ ਰਿੱਕੀ ਦੀ ਮੌਤ ਹੋ ਗਈ ਆ, ਭੱਠਣਾ ਦਾ ਆ, ਰਿਸ਼ੀ ਸਨ ਆਫ ਸੁਰੇਸ਼ ਕੁਮਾਰ। ਤੇ ਜਿਹੜਾ ਜਿਹੜੇ ਬੰਦਿਆਂ ਤੇ ਇਹਨਾਂ ਨੇ ਅਟੈਕ ਕੀਤਾ ਸੀਗਾ, ਅਵਿਨਾਸ਼ ਸਿੰਘ ਸਨ ਆਫ ਗੁਰਦਿਆਲ ਸਿੰਘ, ਪਿੰਡ ਮਿਰਜ਼ਾਪੁਰ, ਉਮਰ ਕਰੀਬ ਪੱਚੀ ਸਾਲ, ਉਹਨੂੰ ਦਸੂਹੇ ਰੈਫਰ ਕੀਤਾ ਸੀਗਾ ਇੱਥੋਂ ਤੇ ਉਹਦੀ ਵੀ ਡੈਥ ਹੋ ਚੁੱਕੀ ਹੈ। ਇੱਕ ਉਹਦਾ ਸਾਥੀ ਗਗਨਦੀਪ ਸਿੰਘ ਸਨ ਆਫ ਵਿਕਰਮ ਸਿੰਘ, ਵਾਸੀ ਭੱਠਣਾ, ਜ਼ਖ- ਜਿਹੜਾ ਕਿ ਸ਼੍ਰੀ ਮਾਣਾ ਹਸਪੀਟਲ ਉਹ ਦਾਖਲ ਹੈ, ਜੇਰੇ ਇਲਾਜ ਆ। ਇਹਨਾਂ ਦੇ ਵਿੱਚੋਂ ਵੀ ਜਿਹੜੇ ਜਿਹੜੇ ਦੋਸ਼ੀ ਪਾਰਟੀ ਸੀ, ਇਹਨਾਂ ਦੇ ਵਿੱਚੋਂ ਵੀ ਇੱਕ ਦੀ ਮੌਤ ਹੋ ਗਈ, ਇੱਕ ਸੀਰੀਅਸ ਆ, ਨਵਰੀਤ ਸਿੰਘ ਸਨ ਆਫ ਜਸਵਿੰਦਰ ਸਿੰਘ ਅ, ਵਾਸੀ ਡਡਿਆਣਾ, ਇਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ। ਤੇ ਤਿੰਨ ਬੰਦੇ ਜਿਹੜੇ ਆ ਆਊਟ ਆਫ ਡੇਂਜਰ ਆ। ਨਵਜੋਤ ਸਿੰਘ ਨਵਜੋਤ ਸਿੰਘ alias Happy son of Jarnail Singh, ਵਾਸੀ ਗੋਂਦਪੁਰ, ਇਹ ਜਿਹੜਾ ਇਹ ਬੰਦੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਹੋਇਆ ਆ, ਅ, ਇਹ ਵੀ ਸੀਰੀਅਸ ਆ। ਤੇ ਹੁਣ ਇਹ ਤੇ ਅਸੀਂ ਜਿਹੜਾ ਉੱਪਰ ਵਾਲਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰ ਦਿੱਤਾ ਹੋਇਆ ਇਹ ਪੰਜ ਬੰਦਿਆਂ ਦੇ ਬਰਖਲਾਫ, ਜਿਹਦੇ ਵਿੱਚ ਹੈਗਾ ਆ ਅ, ਨਵਰੀਤ ਹੈਗਾ ਆ, ਗੁਰਪ੍ਰੀਤ ਹੈਗਾ, ਗੌਰਵ, ਰਿੱਕੀ ਤੇ ਨਵਜੋਤ, ਤੇ ਚਾਰ ਪੰਜ ਬੰਦੇ ਹੋਰ ਅਣਪਛਾਤੇ ਸੀਗੇ। ਇਹ ਇਹਨਾਂ ਦਾ ਆਪਸ ਵਿੱਚ ਕੋਈ ਤਕਰਾਰਬਾਜੀ ਛੋਟੀ ਮੋਟੀ ਜਿਹੜੀ ਇਹ ਪਹਿਲਾਂ ਜਿੱਦਾਂ ਇਹਨਾਂ ਦਾ ਹੋਇਆ ਸੀਗਾ, ਕੋਈ ਜ਼ਿਆਦਾ ਇਹਨਾਂ ਦਾ ਨਹੀਂ ਕੋਈ ਐਡਾ ਸਾਹਮਣੇ ਆਇਆ। ਬਾਕੀ ਅੱਗੇ ਫਰਦਰ ਤਫਤੀਸ਼ ਚੱਲ ਰਹੀ ਹੈ, ਜੋ ਵੀ ਸਾਹਮਣੇ ਆਇਆ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਹਾਂਜੀ, ਅਜੇ ਚੱਲ ਰਹੀ ਹੈ ਜੀ, ਤਫਤੀਸ਼ ਚੱਲ ਰਹੀ ਆ। ਜੋ ਜੋ ਵੀ ਅੱਗੇ ਆਏਗਾ ਤਫਤੀਸ਼ ਦੇ ਵਿੱਚ, ਦੌਰਾਨੇ ਤਫਤੀਸ਼ ਜੋ ਜੋ ਆਏਗਾ, ਉਹਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਹਾਂਜੀ, ਬਿਲਕੁਲ ਜੀ,
ਐਫ I R launch ਕਰ ਦਿੱਤੀ ਹੈ ਜੀ?
ਜੋ ਅਵਿਨਾਸ਼ ਕੁਮਾਰ
ਐਫ I R number ਇੱਕ ਸੌ ਅੱਠ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਠੀਕ ਹੈ, ਉਹਦੇ ਵਿੱਚ ਜਿਹਦੇ ਵਿੱਚ ਪੰਜ ਦੋਸ਼ੀ ਨਾਮਜ਼ਦ ਕੀਤੇ ਗਏ ਆ। ਤੇ ਬਾਕੀ ਅੱਗੇ ਜਿਹੜਾ ਜਿਹੜੀ ਹੁਣ ਐਡਵੋਕੇਟ ਐਡਵੋਕੇਟ ਸਾਹਿਬ ਜਿਨ੍ਹਾਂ ਦੀ ਗੱਡੀ ਮਰੂਤੀ ਗੱਡੀ ਦੇ ਨਾਲ ਹਿੱਟ ਕੀਤੀ ਆ, ਉਹਨਾਂ ਦੇ ਅਸੀਂ ਬਿਆਨ ਲੈਣ ਜਾ ਰਹੇ ਹਾਂ। ਉਹਨਾਂ ਵੱਲੋਂ ਵੀ ਜੋ ਬਣਦੀ ਕਾਰਵਾਈ ਹੈ ਜਿਹੜੀ ਆ, ਉਹ ਵੀ ਕੀਤੀ ਜਾਵੇਗੀ।
ਤੇ ਜਿਹੜਾ ਅਵਿਨਾਸ਼ ਕੁਮਾਰ ਹੈ ਜੀ, ਕੰਮ ਕੀ ਕਰਦਾ ਸੀ?
ਅਵਿਨਾਸ਼ ਕੁਮਾਰ ਦੇ ਹੁਣ ਸਾਨੂੰ ਇੰਨਾ ਜ਼ਿਆਦਾ ਨਹੀਂ ਜੀ ਪਤਾ ਵੀ ਅਸੀਂ ਕੋ ਉਹਨਾਂ ਦਾ ਹੈਗਾ ਕੋਈ ਇੱਥੇ ਲੋਕਲ ਗੜਦੀਵਾਲ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਆ, ਕੋਈ ਦੁਕਾਨ ਹੈਗੀ, ਫੋਟੋ ਫਰੇਮ ਦੀ ਦੁਕਾਨ ਹੈ।
ਫੋਟੋ ਫਰੇਮ ਦੀ ਦੁਕਾਨ ਸੀ ਇਹਨਾਂ ਦੀ। ਹਾਂਜੀ, ਫੋਟੋ ਫਰੇਮ ਦੀ ਦੁਕਾਨ ਸੀ।
ਬਾਕੀ ਅੱਗੇ ਅ, ਜਦੋਂ ਜਿੱਦਾਂ ਅੱਗੇ ਚੱਲੇਗਾ ਉਹਦਾ ਸਾਹਮਣੇ ਤਫਤੀਸ਼ ਸਾਹਮਣੇ।
ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਜੀ?
ਜਿਹੜੀ ਦੋਸ਼ੀ ਪਾਰਟੀ ਹੈ ਜੀ?
ਅਮ, ਦੋਸ਼ੀ ਪਾਰਟ ਅਜੇ ਉਹ ਗੱਲ ਆ ਗਈ ਨਾ, ਤੁਸੀਂ ਫਿਰ ਆਪਾਂ ਇੰਨਾ ਅਜੇ ਲੰਮੇ ਚੌੜੇ ਕੰਮ 'ਚ ਨਹੀਂ ਗਏ ਆਪਾਂ। ਆਪਾਂ ਜੋ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜੋ ਆਏਗਾ, ਉਹ ਗੱਲ ਫਿਰ ਸਾਹਮਣੇ ਲਿਆ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਮਲਾਵਰ ਦੋ ਗੱਡੀਆਂ 'ਚ ਆਏ ਨੇ।
ਸਿੰਘ ਹਮਲਾਵਰ ਦੋ ਗੱਡੀਆਂ, ਹਾਂ, ਇੱਕ ਆਲਟੋ, ਇੱਕ ਜਿਹੜੀ ਅ, ਜਿਹਦਾ ਐਕਸੀਡੈਂਟ ਫੋਰਡ ਫਿਗੋ ਆ, ਅ, ਜਿਹਦਾ ਐਕਸੀਡੈਂਟ ਹੋ ਗਿਆ।